ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੇ ਵਿੱਚ ਹੁਣ ਲਗਾਤਾਰ ਜਿਹੜਾ ਸਰਪੰਚੀ ਚੋਣਾਂ ਨੂੰ ਲੈ ਕੇ ਜਿਹੜਾ ਮਾਹੌਲ ਹੈ ਲਗਾਤਾਰ ਗਰਮਾਂਦਾ ਜਾ ਰਿਹਾ ਹੈ ਤੇ ਕੁਝ ਪਿੰਡ ਜਿਹੜੇ ਅਜਿਹੇ ਨੇ ਸਰਬਸੰਮਤੀ ਦੇ ਨਾਲ ਸਾਹਮਣੇ ਆ ਰਹੇ ਨੇ। ਸਮਾਣਾ ਦੇ ਨਾਲ ਲੱਗਦੇ ਪਿੰਡ ਲਾਲਗੜ ਤੇ ਬਹਾਦਰਗੜ੍ਹ ਦੇ ਲੋਕਾਂ ਦੇ ਵੱਲੋਂ ਸਰਬਸੰਮਤੀ ਦੇ ਨਾਲ ਨਿਸ਼ਾਨ ਸਿੰਘ ਚੱਠਾ ਨੂੰ ਜਿਹੜਾ ਸਰਪੰਚ ਚੁਣਿਆ ਤੇ ਅੱਜ ਮੌਕੇ ਤੇ ਹੀ ਨਵੇਂ ਪੰਜ ਮੈਂਬਰ ਜਿਹੜੇ ਚੁਣੇ ਗਏ ਨੇ ਤੇ ਪਿੰਡ ਦੇ ਜਿਹੜੇ ਵਿਕਾਸ ਦੇ ਬਾਰੇ ਵੀ ਇਹਨਾਂ ਵੱਲੋਂ ਕਾਫੀ ਚਰਚਾ ਕੀਤੀਆਂ ਗਈਆਂ। ਜੇ ਗੱਲ ਕਰੀਏ ਤਾਂ ਕਾਫੀ ਜਿਹੜੇ ਕੰਮ ਨੇ ਰੁਕੇ ਹੋਏ ਨੇ ਤੇ ਹੋਰ ਵੀ ਜਿਹੜੇ ਕੰਮ ਨੇ ਇਹਨਾਂ ਦੇ ਹੁਣ ਜਿਹੜੇ ਆ ਪਹਿਲ ਦੇ ਆਧਾਰ ਤੇ ਕਹਿੰਦੇ ਪੂਰੇ ਕਰੇ ਜਾਣੇ ਨੇ। ਤੇ ਅੱਜ ਪਿੰਡ ਦੇ ਲੋਕਾਂ ਵੱਲੋਂ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਵਾ ਕੇ ਮੁਬਾਰਕਾਂ ਦਿੱਤੀਆਂ ਗਈਆਂ ਤੇ ਪਿੰਡ ਦੇ ਲੋਕਾਂ ਵੱਲੋਂ ਕਿਹਾ ਗਿਆ ਕਿ ਜਿਸ ਤਰੀਕੇ ਨਾਲ ਤੁਸੀਂ ਗੱਲਾਂ ਕਰੀਆਂ ਉਹ ਚੀਜ਼ਾਂ ਜਿਹੜੀਆਂ ਸਾਹਮਣੇ ਲਿਆ ਕੇ ਦਿਖਾਈਆਂ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ ਤੁਹਾਨੂੰ ਸਰਪੰਚ ਬਣੇ ਤੇ?
ਅ, ਖੁਸ਼ੀ ਹੈ, ਸਾਰਾ ਪਰਿਵਾਰ ਹੈ, ਸਾਰੇ ਦੋਵੇਂ ਪਿੰਡ ਇਕੱਠੇ ਹੋ ਕੇ ਸਾਰਿਆਂ ਨੇ ਸਹਿਮਤੀ ਨਾਲ ਬਣਾਇਆ। ਸਾਰਿਆਂ ਨੇ ਮੇਰੇ ਤੋਂ ਵੱਡੇ ਨੇ ਜੀ, ਸਾਰਿਆਂ ਦਾ ਮੈਂ ਧੰਨਵਾਦ ਕਰਦਾ ਬਹੁਤ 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 ਜ਼ਿਆਦਾ ਖੁਸ਼ੀ। ਸਭ ਪਰਿਵਾਰਾਂ ਸਾਰਿਆਂ ਨੇ ਸਾਰਿਆਂ ਨੇ ਬਹੁਤ ਸਾਥ ਕੀਤਾ, ਬਹੁਤ ਮਿਹਰਬਾਨੀ ਕੀਤੀ ਆਪਣੇ ਤੇ। ਤੇ ਆਪਣਾ
ਕਿਹੜੇ ਕਿਹੜੇ ਕੰਮ ਕਰਾਓਗੇ ਜਿਹੜੇ ਤੁਹਾਡੇ ਪਿੰਡ ਦੇ ਵਿੱਚ ਪੈਂਡਿੰਗ ਨੇ?
ਜਿਹੜੇ ਵੀ ਆਪਣੇ ਕੰਮ ਰਹਿੰਦੇ ਨੇ, ਪਹਿਲਾਂ ਵੀ ਚਲੋ ਸਾਡੇ ਕੰਮ ਵਧੀਆ ਹੋਏ ਨੇ, ਜਿਹੜੇ ਆਪਣੇ ਪਹਿਲਾਂ ਸਰਪੰਚ ਉਹਨਾਂ ਵੀ ਠੀਕ ਕੀਤੇ ਨੇ। ਜਿਹੜਾ ਕੋਈ ਕੰਮ ਅਧੂਰਾ ਰਹਿੰਦਾ ਹੈ, ਆਪਾਂ ਸਾਰੇ ਨਗਰ ਨਾਲ ਸਹਿਮਤ ਨਾਲ ਹੋ ਕੇ ਸਭ ਤੋਂ ਵਧੀਆ ਤੋਂ ਵਧੀਆ ਕੰਮ ਕਰਾਂਗੇ ਜੀ।